ਬਸੰਤ ਕਮੋਦਾ। ਅਸ਼ਟ ਪੁੱਤਰ ਮੈਂ ਕਹੇ। ਪੁਨ ਆਈ ਦੀਪਕ ਕੀ ਬਾਰੀ। ਪਟ ਮੰਜਰੀ ਟੋਡੀ ਕਹੀ ਅਲਾਪ। ਕਾਮੋਦੀ ਔ ਗੂਜਰੀ ਸੰਗ ਦੀਪਕ ਕੇ ਥਾਪ। ਕਾਲੰਕਾ ਕੁੰਤਲ ਔ ਰਾਮਾ, ਕਮਲ ਕੁਸੁਮ ਚੰਪਕ ਕੇ ਨਾਮਾ। ਗਉਰਾ ਔ ਕਾਨਰਾ ਕਲਿਆਣਾ, ਅਸ਼ਟ ਪੁੱਤਰ ਦੀਪਕ ਕੇ ਜਾਨਾ। ਸਭ ਮਿਲ ਸ੍ਰੀ ਰਾਗ ਵੈ ਗਾਵੈ, ਪਾਂਚੋਂ ਸੰਗ ਬਰੰਗਨ ਲਾਵੈ। ਬੈਰਾਰੀ ਕਰਨਾਟੀ ਧਰੀ, ਗਵਰੀ ਗਾਵੈ ਆਸਾਵਰੀ। ਤੇ ਪਾਛੈ ਸਿੰਧਵੀ ਅਲਾਪੀ, ਸ੍ਰੀ ਰਾਗ ਸਿਉ ਪਾਂਚੋਂ ਥਾਪੀ। ਸਾਲੋ ਸਾਰਗ ਸਾਗਰਾ ਔਰ ਗੋਂਡ ਗੰਭੀਰ। ਅਸ਼ਟ ਪੁੱਤਰ ਸ੍ਰੀ ਰਾਗ ਕੇ ਗੁੰਡ ਕੁੰਭ ਹਮੀਰ। ਖਸ਼ਟਮ ਮੇਘ ਰਾਗ ਵੈ ਗਾਵੈ, ਪਾਂਚੋਂ ਸੰਗ ਬਰੰਗਨ ਲਾਵੈ। ਸੋਰਠ ਗੋਂਡ ਮਲਾਰੀ ਧੁਨੀ, ਪੁਨ ਗਾਵੈ ਆਸਾ ਗੁਨਗੁਨੀ। ਉੱਚੈ ਸੁਰ ਸੋ ਹਉ ਪੁਨ ਕੀਨੀ, ਮੇਘ ਰਾਗ ਸਿਉ ਪਾਂਚੋਂ ਚੀਨੀ। ਬੈਰਾ ਧਰ ਗਜ ਧਰ ਕੇਦਾਰਾ, ਜਬਲੀ ਧਰ ਨਟ ਔ ਜਲ ਧਾਰਾ। ਪੁਨ ਗਾਵੈ ਸ਼ੰਕਰ ਔ ਸਿਆਮਾ, ਮੇਘ ਰਾਗ ਪੁੱਤਰਨ ਕੇ। ਖਸ਼ਟ ਰਾਗ ਉਨ ਗਾਏ, ਸੰਗ ਰਾਗਨੀ 30। ਸਭੈ ਪੁੱਤਰ ਰਾਗਨ ਕੇ, 18 10 20। ਖਸ਼ਟ ਰਾਗ ਉਨ ਗਾਏ, ਸੰਗ ਰਾਗਨੀ 30। ਸਭੈ ਪੁੱਤਰ ਰਾਗਨ ਕੇ, 18 10 20। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,